ਆ ਹੁਣ ਸਵਾਦ ਆਇਆ ਨਾ ਬਰਗਰ ਖਾ ਕੇ?
ਹਾਂ।
ਹਨਾ? ਆ ਜੇ ਤੇਰੇ ਹੱਥ ਬੰਨੇ ਭਰਾਵਾ, ਤੇਰੇ ਫਨ ਪਲਾਜ਼ਿਆਂ 'ਚ ਫੁੱਲੇ ਹੀ 200 ਦੇ ਆ ਭੈਣ ਦੇ ਨੇ ਦੇ।
ਉਹ ਬੜਾ ਠੱਗਦੇ ਆ ਯਾਰ।
ਐਡੀ ਐਡੀ ਕੁ ਬਾਲਟੀ ਦੇ 200 ਦੇ।
ਆ ਬਾਈ ਨੇ ਨਜ਼ਾਰਾ ਲਿਆ।
ਤੇ ਬਾਈ ਨੇ ਨਜ਼ਾਰਾ ਲਿਆਂਦਾ, ਨਾਲੇ ਤਾਂ ਰੇਟ ਜਾਇਜ਼ ਹੈ, ਠੀਕ ਹੈ। ਲਓ ਵੀ ਮਿੱਤਰੋ, ਅੱਜ ਮੇਨ ਹਾਈਵੇ ਤੇ ਖੜੇ, ਇੱਧਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਠਾਨਕੋਟ ਵਾਲਾ ਹਾਈਵੇ ਤੇ ਬਠਿੰਡਾ, ਇੱਧਰ ਆ ਨਾਲ ਆਪਣੇ ਫਨ ਪਲਾਜ਼ਾ ਆ ਗਿਆ ਤੇ ਆ ਕੋਟਕਪੂਰੇ ਨੂੰ ਆ ਗਈ ਹੈ, ਠੀਕ ਹੈ ਜੀ। ਤੇ ਇੱਥੇ ਬਾਈ ਜੀ ਉਹਨਾਂ ਨੇ ਨਾ ਇੱਕ ਨਵਾਂ ਕੰਮ ਕੀਤਾ ਤੇ ਆਪਾਂ ਪਹਿਲੀ ਗੱਲੋਂ ਆਪਾਂ ਪਰਦੇਸੀ ਵੀਰਾਂ ਨੂੰ ਆਪਾਂ ਮਾੜਾ ਨਹੀਂ ਆਂਦੇ, ਠੀਕ ਹੈ। ਬਹੁਤ ਵਧੀਆ ਜਿਹੜਾ ਉਹਨਾਂ ਨੇ ਵੀ ਟੇਸਟ ਦਿੱਤਾ, ਪਰ ਯਾਰ ਜੇ ਆਪਾਂ ਆਪਦੇ ਪੰਜਾਬੀ ਵੀਰਾਂ ਨੂੰ ਰੁਜ਼ਗਾਰ ਦਈਏ, ਉਹ ਤੇ ਵਿੱਚ ਗੱਲ ਚੰਗੀ, ਇਹਨਾਂ ਨੂੰ ਵੀ ਆਪਾਂ ਕਾਮਯਾਬ ਕਰੀਏ, ਠੀਕ ਹੈ ਜੀ। ਤੇ ਅੱਜ ਸਾਨੂੰ ਭੁੱਖ ਲੱਗੀ ਸੀ ਕਿਉਂਕਿ ਤੁਹਾਨੂੰ ਪਤਾ ਪਲਾਜ਼ਾ ਪਲੂਜ਼ਾਂ ਦੇ ਵਿੱਚ ਜਿਹੜਾ ਫੂਡ ਆ ਬਹੁਤ ਜ਼ਿਆਦਾ ਮਹਿੰਗਾ ਹੈ। ਆਪਾਂ ਕੋਈ ਉਹਨਾਂ ਨੂੰ ਨਿੰਦਾ ਨਹੀਂ, ਕੋਈ ਉਹਨਾਂ ਦੇ ਆਪਦੇ ਰੂਲ ਹੈਗੇ ਆ, ਠੀਕ ਹੈ। ਬਹੁਤ ਖਾਂਦੇ ਆ ਪਰ ਆਪਦੀ ਹਰੇਕ ਬੰਦਾ ਉੱਥੋਂ ਖਾ ਨਹੀਂ ਸਕਦਾ। ਤੇ ਬਾਈ ਕੋਲੋਂ ਆਉਣਾ ਨਾ ਯਾਰ, ਜਿਹੜੇ ਭੁੱਖ ਲੱਗੀ ਸੀ, ਕੋਈ ਚੀਜ਼ਾਂ ਖਾਧੀਆਂ ਤੇ ਬੜੀਆਂ ਟੇਸਟੀ। ਤੇ ਜਦੋਂ ਬਾਈ ਨਾਲ ਗੱਲ ਕੀਤੀ ਤੇ ਸਿੱਖ ਸਰਦਾਰ ਜਿਹੜਾ ਬੰਦਾ, ਠੀਕ ਹੈ, ਸਫਾਈ ਦਾ ਵੀ ਖਾਸ ਧਿਆਨ ਆ। ਤੇ ਬਾਈ ਨੇ ਜਿਹੜਾ ਮਿਸਤਰੀ ਦੇ ਕੰਮ ਤੋਂ ਛੱਡ ਕੇ ਨਾ ਪਹਿਲਾਂ ਤਾਂ ਆਪਦੀ ਵੈਨ ਤਿਆਰ ਕੀਤੀ ਮਹਾਂਵੀਰ, ਠੀਕ ਹੈ। ਤੇ ਪਾਣੀ ਵਾਲੀ ਟੈਂਕੀ ਵੀ ਤੁਹਾਨੂੰ ਦਿਖਾਉਣੇ ਆ ਜਗਾੜਮੈਂਟ। ਤੇ ਆ ਨਾ ਆਪਾਂ ਮੇਨ ਹਾਈਵੇ ਦੇ ਪੁਲ ਦੇ ਥੱਲੇ ਖੜੇ ਆ ਕੋਟਕਪੂਰਾ। ਤੇ ਜੇ ਫਨ ਪਲਾਜ਼ੇ ਦੇ ਵਿੱਚੋਂ ਤੁਸੀਂ ਆਉਣੇ ਤੇ ਬਾਈ ਕੋਲ ਇੱਕ ਵਾਰੀ ਜ਼ਰੂਰ, ਹਾਂ, ਜਿਹੜੀ ਫਾਸਟ ਫੂਡ ਹੈ ਤੇ ਬਾਈ ਦਾ ਜਿਹੜਾ ਫੂਡ ਇੰਨਾ ਕਿ ਟੇਸਟੀ ਨਾ ਬਹੁਤ ਜ਼ਿਆਦਾ। ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਲੱਕੜ ਦਾ ਕੰਮ ਛੱਡ ਕੇ ਇਸ ਪਾਸੇ ਕਿਵੇਂ ਤੁਸੀਂ ਆਏ। ਇਹਦੇ ਨਾਲ ਨਾ ਫੂਡ ਹੋਰ ਪੁੱਛਦੇ ਆ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਬਾਈ ਨੇ ਜਿਹੜਾ ਕਿਹੜਾ ਕਿਹੜਾ ਫੂਡ ਆਉਣਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਲਾਓ ਜੀ ਤੁਸੀਂ। ਇਹ ਤੁਸੀਂ ਦੱਸ ਰਹੇ ਸੀ ਵੀ ਆਪਾਂ ਲੱਕੜ ਦਾ ਕੰਮ ਕਰਦੇ ਸੀ ਪਹਿਲਾਂ, ਤੇ ਬਾਈ ਇਹੋ ਜਿਹਾ ਕੀ ਕਾਰਨ ਬਣ ਗਿਆ ਜਿਹੜਾ ਫਾਸਟ ਫੂਡ ਦਾ ਆਪਾਂ ਨੂੰ ਆ ਵੈਨ ਤਿਆਰ ਕਰਕੇ ਹੱਥੀਂ ਤੇ ਤੁਸੀਂ ਜਿਹੜੇ ਫਾਸਟ ਫੂਡ ਵਾਲੇ ਪਾਸੇ ਆ ਗਏ, ਕਿਉਂ ਉਹ ਕੰਮ ਛੱਡਤਾ? ਲੱਕੜ ਦਾ ਕੰਮ ਵਧੀਆ ਵੈਸੇ ਤਾਂ।
ਬਸ ਜੀ, ਲੋਕਾਂ ਦੀਆਂ ਵੀਡੀਓ ਵੇਖੀਆਂ।
ਹਾਂਜੀ।
ਆਪਾਂ ਨੂੰ ਪਰਦੇਸੀ ਗੰਦ ਪਰੋਸ ਰਹੇ ਆ।
ਹਾਂਜੀ ਬਿਲਕੁਲ ਜੀ।
ਇਸ ਕਰਕੇ ਮਨ ਚ ਆਇਆ ਵੀ ਆਪਣੇ ਬੱਚੇ ਵੀ ਬਾਜ਼ਾਰੋਂ ਖਾਂਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਆਪਾਂ ਕੁਝ ਇਸ ਤਰ੍ਹਾਂ ਦਾ ਕਰੀਏ, ਅੱਛਾ ਵਧੀਆ ਖਵਾ ਸਕੀਏ ਕਿਸੇ ਨੂੰ।
ਹਾਂਜੀ ਹਾਂਜੀ।
ਤੇ ਮਾੜਾ ਨਾ ਖਵਾਈਏ।
ਤੇ ਇਹ ਬਾਈ ਜਦੋਂ ਆ ਪਹਿਲੀ ਗੱਲ ਤਾਂ ਲੋਕੇਸ਼ਨ ਬਹੁਤ ਘੈਂਟ ਆ ਹਨਾ, ਫਨ ਪਲਾਜ਼ੇ ਦੇ ਵਿੱਚ ਵੀ ਨੌਜਵਾਨ ਪੀੜ੍ਹੀ ਬਹੁਤ ਆ ਹਨਾ, ਜਿਵੇਂ ਰਜਨੀ ਵਰਗੀ ਫਿਲਮ ਲੱਗੀ ਆ।
ਹਾਂਜੀ।
ਤੇ ਸਾਰੇ ਮਤਲਬ ਹਰ ਇੱਕ ਦੀ ਜੇਬ ਅਲਾਉ ਨਹੀਂ ਕਰਦੀ ਉੱਥੋਂ ਫੂਡ ਖਾਣ।
ਹਾਂਜੀ।
ਤੇ ਤੁਹਾਨੂੰ ਦੱਸਿਆ ਜੀ ਪੁਲ ਦੇ ਥੱਲੇ ਆ ਫਨ ਪਲਾਜ਼ਾ ਕੋਟਕਪੂਰੇ ਦਾ ਜਿਹੜਾ ਬਹੁਤ ਮਸ਼ਹੂਰ ਹੈ, ਜਿੱਥੇ ਮੂਵੀ ਲੱਗਦੀ ਹੈ ਤੇ ਮੂਵੀ ਦੇਖਣ ਆਉਂਦੀ ਨੌਜਵਾਨ ਪੀੜ੍ਹੀ, ਸਾਰੀ ਜਨਰੇਸ਼ਨ ਹੀ ਆਉਂਦੀ ਹੈ। ਤੇ ਬਾਈ ਕੋਲ ਇੱਕ ਵਾਰੀ ਨਾ ਜਿਹੜਾ ਫੂਡ ਜ਼ਰੂਰ ਖਾ ਕੇ ਜਾਓ ਜੀ। ਤੇ ਬਾਈ ਮੰਨ ਕੇ ਚਲੋ ਆਪਾਂ ਗੱਲ ਕਰਦੇ ਸੀ ਲੱਕੜ ਦਾ ਕੰਮ ਵੀ ਤੁਸੀਂ ਛੱਡਤਾ, ਵੀ ਪੈਸੇ ਪੂਸੇ ਮੁੱਕਰੇ ਗਏ ਤੁਹਾਡੇ?
ਬਸ ਇਦਾਂ ਹੀ ਆ ਜੀ, ਲੋਕ ਪੈਸੇ ਹੁਣ ਨੱਪਣ ਲੱਗ ਗਏ। ਕੰਮ ਕਰਵਾ ਲੈਂਦੇ ਆ, ਬਾਅਦ ਚ ਕਹਿ ਦਿੰਦੇ ਆ, ਪਹਿਲਾਂ ਕਹਿੰਦੇ ਆ ਵੀ ਤੁਸੀਂ ਲੇਬਰ ਦੇ ਪੈਸੇ ਲਈ ਜਾਓ ਤੇ ਐਂਡ ਤੇ ਤੁਹਾਨੂੰ ਸਾਰਾ ਹਿਸਾਬ, ਹਾਂ ਸਾਰਾ ਹਿਸਾਬ ਕਰ ਦੇਵਾਂਗੇ।
ਠੀਕ ਹੈ ਜੀ। ਹਾਂ, ਵੀ ਕਿੰਤੂ ਪਰੰਤੂ ਜੀ ਹੋਣ ਲੱਗ ਪੈਂਦੀ ਆ।
ਬਸ ਐਂਡ ਤੇ ਆਣ ਕੇ ਮੁੜ ਕੇ ਫਿਰ ਰੌਲਾ ਪੈ ਜਾਂਦਾ ਜੀ ਕੰਮ ਕਾਰ ਦਾ।
ਠੀਕ ਹੈ ਜੀ। ਤੇ ਬਾਕੀ ਯਾਰ ਬਾਈ ਦਾ ਨਾ ਜਦੋਂ ਅਸੀਂ ਵੈਨ ਚ ਆਏ ਤੇ ਗੁਰਬਾਣੀ ਲੱਗੀ ਹੋਈ ਸੀ ਹਨਾ, ਤੇ ਕਿਉਂਕਿ ਹੁਣ ਹਰ ਸ਼ਹਿਰ ਦੇ ਵਿੱਚ ਪਰਦੇਸੀ ਵੀਰ ਹਨਾ ਗੋਲ ਗੱਪੇ ਆ, ਪਤਾ ਨਹੀਂ ਉਹਨਾਂ ਦਾ ਬੈਕਗ੍ਰਾਉਂਡ ਕਿਵੇਂ ਹੁੰਦਾ ਵੀ ਕਿਵੇਂ ਨਹੀਂ ਕਿਵੇਂ ਜੋ ਵੀ ਸਿਸਟਮ ਹੈ, ਪਰ ਆਪਾਂ ਹਰੇਕ ਵਿਦਵਾਨ ਇਹੀ ਕਹਿੰਦੇ ਆ ਵੀ ਤੁਸੀਂ ਜਿਹੜੇ ਪੰਜਾਬੀ ਵੀਰ ਬਾਹਰ ਚਲੇ ਯਾਰ, ਜੇ ਆਪਾਂ ਪੰਜਾਬੀ ਵੀਰਾਂ ਨੂੰ ਰੁਜ਼ਗਾਰ ਦੇਵਾਂਗੇ ਤੇ ਪੰਜਾਬੀ ਭੈਣ ਭਰਾ ਇੱਥੇ ਹੀ ਕੰਮ ਕਰਨਗੇ। ਅੱਜ ਬਾਈ ਨੇ ਜਿਹੜਾ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ ਤੇ ਹੌਲੀ ਹੌਲੀ ਇੱਕ ਦਿਨ ਰੈਸਟੋਰੈਂਟ ਵੀ ਬਣੂਗਾ। ਤੇ ਅੰਕਲ ਆਪਣਾ ਹੋਰ ਕੀ ਕੀ ਫੂਡ ਹੈ ਵਿੱਚ ਜਿਹੜਾ ਤੁਸੀਂ ਅਵੇਲੇਬਲ ਆ ਇਸ ਟਾਈਮ?
ਫਿਲਹਾਲ ਤਾਂ ਆਪਾਂ ਇਹ ਬਰਗਰ ਤੇ ਨਿਊਡਲ ਬਣਾ ਰਹੇ ਹਾਂ।
ਹਾਂਜੀ, ਠੀਕ ਹੈ,
ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ ਚਿੱਲੀ ਮਨਚੂਰੀਅਨ, ਸਪਰਿੰਗ ਰੋਲ, ਇਸ ਤਰ੍ਹਾਂ ਦੀਆਂ ਆਈਟਮਾਂ ਸਾਰੀਆਂ ਆਪਾਂ ਪੇਸ਼ ਕਰਾਂਗੇ।
ਠੀਕ ਹੈ ਜੀ, ਹਾਂ ਠੀਕ ਹੈ। ਤੇ ਧਰਮ ਨਾਲ ਯਕੀਨ ਮੰਨੋ ਅਸੀਂ ਫਨ ਪਲਾਜ਼ੇ ਦੇ ਵਿੱਚ ਜਿਹੜਾ ਮੂਵੀ ਦੇਖ ਕੇ ਆ ਰਹੇ ਸੀ ਤੇ ਭੁੱਖ ਲੱਗੀ ਸੀ, ਕਿਉਂਕਿ ਉੱਥੇ ਆਪਾਂ ਪਹਿਲੇ ਗੱਲ ਕਹਿੰਦੇ ਵੀ ਪੰਜਾਬੀ ਦੇ ਵਿੱਚ ਕਹਿੰਦੇ ਆ ਫੁੱਲਿਆਂ ਦੀ ਬਾਲਟੀ ਜੀ 200 ਰੁਪਏ ਦੀ ਛੋਟੀ ਤੋਂ ਛੋਟੀ, ਠੀਕ ਹੈ ਜੀ। ਤੇ ਇਹਦੇ ਵਿੱਚ ਅਸੀਂ ਬਰਗਰ ਖਾਧੇ ਤੇ ਬੜੇ ਆ ਟੇਸਟੀ ਤੇ ਇੱਕ ਪੰਜਾਬੀ ਭਰਾ ਨੂੰ ਹਨਾ ਵੀ ਆਪਾਂ ਪੈਸੇ ਵਟਾ ਕੇ ਚੱਲੇ ਆ। ਤੇ ਬਾਈ ਦਾ ਜਿਹੜਾ ਨੰਬਰ ਸਕਰੀਨ ਤੇ, ਜਦੋਂ ਵੀ ਤੁਸੀਂ ਕੋਟਕਪੂਰੇ ਚਾਹੇ ਅੰਮ੍ਰਿਤਸਰ ਰੋਡ ਤੇ ਚੱਲੇ ਅੰਮ੍ਰਿਤਸਰ ਨੂੰ ਜਾਂ ਬਠਿੰਡੇ ਨੂੰ, ਤੇ ਜੇ ਤੁਹਾਨੂੰ ਕਿਤੋਂ ਵੀ ਮਤਲਬ ਆਪਾਂ ਇਹ ਨਹੀਂ ਆਂਦੇ ਬਾਈ ਕੋਲੇ ਆਓ, ਕੋਈ ਵੀ ਪੰਜਾਬੀ ਵੀਰ ਆ ਉਹਦੀ ਜਿਹੜੀ ਇਸ ਤਰ੍ਹਾਂ ਗਾਹਕ ਬਣ ਕੇ ਆਓ, ਚੰਗੀ ਕੁਆਲਿਟੀ ਦਾ ਸਾਨੂੰ ਫੂਡ ਦਿੰਦਾ ਤਾਂ ਜ਼ਰੂਰ ਅੱਗੇ ਆਪਦੇ ਦੋਸਤਾਂ ਮਿੱਤਰਾਂ ਤੱਕ ਜਿਹੜੀ ਸ਼ੇਅਰ ਕਰੋ। ਬਾਕੀ ਫਨ ਪਲਾਜ਼ੇ ਜਦੋਂ ਤੁਸੀਂ ਆਓ ਤੇ ਪੁਲ ਦੇ ਥੱਲੇ ਬਾਈ ਦੀ ਬਰਗਰਾਂ ਦੀ ਜਿਹੜੀ ਵੈਨ ਤਿਆਰ ਕੀਤੀ, ਮੈਂ ਵੀਰੇ ਇੱਧਰ ਦਿਖਾ। ਤੇ ਬਾਈ ਜੀ ਮਿਸਤਰੀ ਆਹ ਦੇਖੋ 9 ਇੰਚੀ ਪਾਈਪ ਲਾ ਕੇ ਪੂਰੀ ਟੈਂਕੀ ਬਣਾਤੀ ਹੈ, ਠੀਕ ਹੈ। ਬਰਤਨ ਸਾਫ਼ ਕਰਨੇ ਆ ਜਾਂ ਕਿਸੇ ਨੇ ਹਨਾ ਫੂਡ ਖਾ ਕੇ ਆਪਦੇ ਹੱਥ ਸਾਫ਼ ਕਰਨੇ ਆ, ਤੇ ਦੇਖੋ ਆਹ ਘੈਂਟ ਜਿਹਾ ਕੰਮ ਲੱਗਿਆ। ਤੇ ਬਾਕੀ ਬਾਈ ਕੋਲੇ ਗੁਰਬਾਣੀ ਜਿਹੜੀ ਚੱਲ ਰਹੀ ਤੇ ਜ਼ਰੂਰ ਇੱਕ ਵਾਰੀ ਜਿਹੜਾ ਸੇਵਾ ਦਾ ਮੌਕਾ ਦਿਓ ਜੀ।
ਆ ਬਾਈ ਜੀ ਆਇਆ ਬਾਈ, ਵਧੀਆ ਲੱਗਦਾ ਟੇਸਟੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਅੱਛਾ ਜੀ,
ਅਸੀਂ ਵੇਖ ਕੇ ਗੱਡੀ ਤਾਂ ਰੋਕੀ ਇੱਧਰ ਸਾਈਡ ਤੇ, ਅਸੀਂ ਤੁਹਾਡੀ ਦੇਖਦੇ ਹਾਂ।
ਠੀਕ ਹੈ ਜੀ, ਕਿਆ ਬਾਤ, ਇਹ ਸਹੀ ਹੈ ਬਾਈ।